ਜਾ, ਜਾ ਕੇ ਹਵੇਲੀ ਚੋਂ ਟਰੈਕਟਰ ਮਗਰ ਹਲ ਪਾ ਲਾ ਤੇ ਜਾ ਕੇ ਗਰਾਊਂਡ ਚੋਂ ਘਾਹ ਸਾਫ਼ ਕਰ ਆ। ਫਿਰ ਮੁੰਡਿਆਂ ਨੇ ਫਲੈਕਸਾਂ ਲਾਉਣੀਆਂ ਉੱਥੇ।
ਚਾਚਾ, ਜੇ ਤੂੰ ਠੀਕ ਨਹੀਂ, ਕੋਈ ਨਾ, ਟਰੈਕਟਰ ਮੈਂ ਲੈ ਜਾਨਾ। ਤੂੰ ਦਵਾਈ ਦੱਪਾ ਲੈ ਕੇ ਅੱਜ ਰੈਸਟ ਕਰ ਲਾ।
ਕੋਈ ਨਹੀਂ ਭਤੀਜੇ, ਠੀਕ ਹੀ ਆ ਮੈਂ ਹੁਣ।
ਨਹੀਂ ਚਾਚਾ, ਤੂੰ ਮੈਨੂੰ ਠੀਕ ਨਹੀਂ ਲੱਗਦਾ। ਗੱਲ ਕੀ ਹੈ, ਦੱਸ।
ਉਹ ਇਹਨੇ ਤੈਨੂੰ ਗੱਲ ਕੀ ਦੱਸਣੀ? ਗੱਲ ਤਾਂ ਤੈਨੂੰ ਮੈਂ ਦੱਸਦਾ। ਇਹਦੇ ਨਾਲ ਵੱਜ ਗਈ ਆ ਠੱਗੀ। ਇਹਨੇ ਰੱਖਿਆ ਸੀ ਕੁੜੀ ਦਾ ਵਿਆਹ, ਉਹਦੇ ਕਰਕੇ ਮੇਰੇ ਤੋਂ 30,000 ਰੁਪਈਆ ਲੈ ਗਿਆ। ਬਸ ਇਹਦਾ ਉਹੀ 30,000 ਰੁਪਈਆ ਕੋਈ ਠੱਗ ਕੇ ਲੈ ਗਿਆ। ਉਦਣ ਦਾ ਤਾਂ ਹੀ ਐ ਬੌਂਦਲਿਆ ਜਿਹਾ ਫਿਰਦਾ।
ਹੈ ਚਾਚਾ, ਸੱਚੀ? ਡੈਡੀ, ਤੁਸੀਂ ਦੱਸਿਆ ਕਿਉਂ ਨਹੀਂ ਰਾਣੀ ਦਾ ਚਾਚੇ ਨੇ ਵਿਆਹ ਰੱਖਤਾ?
ਤੈਨੂੰ ਕੀ ਦੱਸਦਾ, ਤੂੰ ਕਿਹੜਾ ਆ ਕੇ ਡੋਲੀ ਨੂੰ ਧੱਕਾ ਲਾਉਣਾ ਸੀ? ਚਾਰ ਛਿੱਲੜ ਹੀ ਦੇਣੇ ਸੀ, ਉਹ ਮੈਂ ਦੇ ਦਿੱਤੇ ਆ। ਉਹ ਨਾਲੇ ਤੈਨੂੰ ਮੈਂ ਕਿਹਦੇ ਕਿਹਦੇ ਵਿਆਹ ਦਾ ਦੱਸਿਆ ਕਰਾਂ? ਇੱਥੇ ਤਾਂ ਚੌਥੇ ਕੁ ਦਿਨ ਪਿੰਡ 'ਚ ਕਿਸੇ ਨਾ ਕਿਸੇ ਗਰੀਬ ਕੁੜੀ ਦਾ ਵਿਆਹ ਧਰਿਆ ਹੁੰਦਾ। ਤੂੰ ਕਿਹਦੇ ਕਿਹਦੇ ਨਾਲ ਪੂਰਾ ਲਏਗਾ?
ਪਰ ਡੈਡੀ, ਕਾਲਾ ਚਾਚਾ ਤਾਂ ਆਪਣਾ ਆਪਦਾ ਹੀ ਆ, ਸ਼ੁਰੂ ਤੋਂ ਆਪਣੇ ਨਾਲ ਆ। ਜੇ ਅੱਜ ਉਹਦੀ ਕੁੜੀ ਦਾ ਵਿਆਹ ਪੈਸਾ ਕਰਕੇ ਰੁਕ ਰਿਹਾ, ਤਾਂ ਤੁਹਾਨੂੰ ਮੈਨੂੰ ਦੱਸਣਾ ਤਾਂ ਚਾਹੀਦਾ ਸੀ ਨਾ। ਚਾਚਾ, ਕਿਵੇਂ ਵੱਜੀ ਠੱਗੀ ਤੇਰੇ ਨਾਲ?
ਕੁਛ ਨਹੀਂ ਲਾਲੀ, ਬਸ ਜੋ ਮੇਰੇ ਕਰਮਾਂ 'ਚ ਲਿਖਿਆ ਸੀ ਹੋ ਗਿਆ। ਇਹਦੇ 'ਚ ਕਿਸੇ ਦਾ ਕੋਈ ਦੋਸ਼ ਨਹੀਂ।
ਫਿਰ ਵੀ ਚਾਚਾ, ਕੁਝ ਦੱਸ ਤਾਂ ਸਹੀ, ਹੋਇਆ ਕੀ?
ਹੋਣਾ ਕੀ ਸੀ ਪੁੱਤ, ਆਹ 10 ਕੁ ਦਿਨ ਪਹਿਲਾਂ ਰਾਣੀ ਦੇ ਵਿਆਹ ਦਾ ਕੋਈ ਸਮਾਨ ਲੈਣ ਲਈ ਮੈਂ ਸ਼ਹਿਰ ਗਿਆ ਸੀ। ਉੱਥੇ ਮੈਨੂੰ ਇੱਕ ਲਾਟਰੀ ਦੀ ਦੁਕਾਨ ਦਿਸੀ ਤੇ ਮੈਂ ਲਾਲਚ ਵਾਸਤੇ ਉਸ ਦੁਕਾਨ ਦੇ ਅੰਦਰ ਚਲਾ ਗਿਆ।
ਆਹ ਲੈ ਚੱਕ। ਸਿਆਣੇ ਕਹਿੰਦੇ ਆ, 12 ਸਾਲਾਂ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਆ। ਲੱਗਦਾ ਐਤਕੀਂ ਕੋਠੀ ਪਾਵੇਂਗਾ ਐਮਐਲਏ ਦੀ ਕੋਠੀ ਦੇ ਨਾਲ, ਫਿਰ ਲਵਾਂਗੇ ਤੇਰੇ ਤੋਂ ਪਾਰਟੀ। ਹਾਂ ਬਈ।
ਕਿੰਨੇ ਦੀ ਹੈ ਲਾਟਰੀ?
ਸਾਡੇ ਕੋਲ ਤਾਂ ਸਾਰੀਆਂ, ਤੂੰ ਦੱਸ ਕਿੰਨੇ ਵਾਲੀ ਪਾਉਣੀ?
ਇਹਦੇ 'ਚ ਕਿੰਨੇ ਵਾਲੀ ਨਿਕਲੂ?
ਉਹ ਇਹਦੇ 'ਚ ਤਾਂ ਐਵੇਂ 100-150 ਹੀ ਨਿਕਲੂ, ਉਹ ਵੀ ਜੇ ਨਿਕਲੀ ਤਾਂ। ਥੋੜ੍ਹੀ ਜਿਹੀ ਵੱਡੀ ਛਾਲ ਮਾਰ ਜੇ ਕਿਸਮਤ ਪਰਖਣੀ ਆ ਤਾਂ। ਉਹ ਬਾਈ, ਜੇ ਨਜ਼ਾਰਾ ਲੈਣਾ ਘੱਟੋ ਘੱਟ 500 ਵਾਲੀ ਪਾ, ਜੇ ਨਿਕਲ ਆਈ ਸਾਰੇ ਧੋਣੇ ਧੋਤੇ ਜਾਣਗੇ। ਆਹ 10-20 ਵਾਲੀ ਤਾਂ ਐਵੇਂ ਮੇਲਾ ਵੇਖਣੀ ਆ।
ਇੰਨਿਆਂ 'ਚ ਕਿੰਨੇ ਵਾਲੀ ਨਿਕਲੂ ਫਿਰ?
ਉਹ ਇਹਦੇ ਤਾਂ ਤੈਨੂੰ ਕਰੋੜਪਤੀ ਬਣਾ ਦਾਂਗੇ ਪਤੰਦਰਾ। ਉਹ ਤੇਰੀ ਕਿਸਮਤ ਨੂੰ ਇਹ ਤਾਂ ਡਰਾ ਵੀ ਕੱਲ੍ਹ ਨੂੰ ਨਿਕਲਣ ਵਾਲਾ।
ਮੈਨੂੰ ਕਿਵੇਂ ਪਤਾ ਲੱਗੂ?
ਉਹ ਤੈਨੂੰ ਫੋਨ ਕਰਕੇ ਦੱਸਾਂਗੇ। ਉਹ ਫੋਨ ਹੈਗਾ?
ਹਾਂ।
ਨਾਲੇ ਨੰਬਰ ਨੋਟ ਕਰਾ ਦੇ। ਨਾਂ ਕੀ ਹੈ?
ਕਾਲਾ ਸਿੰਘ।
ਪਿੰਡ?
ਮੀਹਾਂ ਸਿੰਘ ਵਾਲਾ।
ਆ ਲੈ ਵੀ, ਅੱਗੇ ਤੇਰੇ ਭਾਗ ਲੱਛੀਏ।
ਚੰਗਾ ਬਈ।
ਚੰਗਾ।